ਕੌਡੀ, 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 ਕੌਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਹਿਰੇ ਵਾਲਿਆ, ਟੋਰਾਂਟੋ ਵੀ ਕੱਪ ਹੋਏ ਫਾਈਨਲ ਚ ਮੈਚ ਛੱਡੇ ਆ। ਮਾਲਕ ਮਿਹਰ ਕਰੇ। ਬਹੁਤ ਤੈਨੂੰ ਵੀ ਪਤਾ ਹੈ ਨਾ, ਭਰਾਵਾਂ ਨਾਲ ਪਿਆਰ ਹੈ ਤੇ ਜਿੱਥੋਂ ਤੱਕ ਸਾਥ ਆ ਕਮੇਟੀ ਦਾ ਵੀ ਪੂਰਾ ਦਿੱਤਾ, ਆ ਕੇ ਦਿੱਤਾ ਹੈ। ਔਰ NRIਆਂ ਦਾ ਵੱਡਾ ਸਹਿਯੋਗ ਹੈ। ਜੇ ਕਿਸੇ ਭਰਾ ਨੂੰ ਹਜੇ ਵੀ ਇਤਰਾਜ਼ ਆ ਮੇਰੇ ਤੇ ਉੱਪਰ ਵੀ ਕਿਸੇ ਦਾ ਨਾਮ ਹੈ ਨਹੀਂ ਬੋਲਿਆ ਜਾਂਦਾ, ਦੇਖੋ ਭਰਾਵੋ, ਅੱਜ ਤੱਕ ਇੱਕ ਸਾਈਕਲ ਨਹੀਂ ਮੈਂ ਸਨਮਾਨਿਤ ਚ ਲਿਆ। ਅਮਰੀਕਾ ਦੇ ਗਰਾਊਂਡਾਂ ਤੱਕ ਬੋਲ ਆਇਆ, ਮੇਰੇ ਤੋਂ ਪਾਲਸ਼ ਨਹੀਂ ਵੱਜਦੀ। ਜੇ ਗੱਲ ਸਹੀ ਆ ਕਰੀ ਤਾੜੀ ਮਾਰ ਦਿਓ। ਤੇ ਨਾ ਮੇਰੇ ਤੇ ਜ਼ਬਾਨ ਤੋਂ ਪਾਲਸ਼ ਵੱਜਣੀ ਆ। ਤੇ ਫਾਈਨਲ ਮੈਚ Lakhi lehra ਤੇ ਭਰਾ ਸਾਡਾ ਨਾਲ ਜਸਵਿੰਦਰ ਆਸਾ ਬੁੱਟਰ। ਮੇਰੇ ਕੋਲੇ ਪਹਿਲਾਂ ਵੀ ਜਦੋਂ ਮੋਟਰਸਾਈਕਲ ਸੀ, ਮਾਲਕ ਨੇ ਹੁਣ ਤਾਂ ਆਪਦੀ ਚੀਜ਼ਾਂ ਦੇਤੀਆਂ। ਸੁੱਖਾ ਮਾਨ ਬੈਠਾ ਟੋਰਾਂਟੋ ਦੇ ਵਿੱਚ, BC ਦੇ ਵਿੱਚ ਭਰਾ ਬੈਠੇ ਨੀਟੂ ਕੰਗ ਵਰਗੇ। ਬੰਦੇ ਕਹਿ ਦੇਣ ਯਾਰ ਵੀ ਬੰਦਾ ਪੈਸੇ ਦੇ ਲਈ ਕਿਤੇ ਡਿੱਗਿਆ। ਮੂੰਹ ਸਕਾਰਪੀਓ ਗੱਡੀਆਂ ਬੁਲਾਈਆਂ ਭਰਾਵਾਂ ਨੇ ਤੇ ਨਾ ਕੀਤੀ ਆ ਵੀ ਮਨ ਇਹ ਆਉਂਦਾ ਵੀ ਕਿਸੇ ਗਰੀਬ ਦਾ ਘਰ ਭਰਿਆ ਜਾਵੇ। ਔਰ ਕੋਈ ਵੀ ਬੁਲਾਰਾ ਕੋਈ ਵੀ ਇਲਾਕੇ ਦਾ ਨਾਰਾਜ਼ ਨਹੀਂ ਕਿਤੇ ਹੋਇਆ। ਸੋ ਮਾਲਕ ਅੱਗੇ ਬੇਨਤੀ ਕਰਦੇ ਆ ਵੀ ਦਿਨ ਦੁੱਗਣੀ ਰਾਤ ਚੌਗਣੀ ਭਰਾ ਤਰੱਕੀ ਕਰਦੇ ਰਹਿਣ। ਇਹ ਕਿੱਤਾ ਹੀ ਇਹੋ ਜਿਹਾ, 100 ਬੰਦਿਆਂ ਨੂੰ ਅਸੀਂ ਝੂਠ ਮਾਰਦੇ ਆ। ਦੁੱਕੀ ਦਾ ਬੰਦਾ ਹੁੰਦਾ ਤਿੰਨ ਵਾਰੀ ਵੜਿਆਉਣਾ ਪੈਂਦਾ, ਦੁੱਕੀ ਦਾ ਬੰਦਾ ਹੁੰਦਾ ਤਿੰਨ ਵਾਰੀ ਵੜਿਆਉਣਾ ਪੈਂਦਾ, ਝੂਠ ਮਾਰਨੇ ਪੈਂਦੇ ਆ। ਤੇ ਬੁਲਾਰਾ ਵੀ ਉਹ ਸਿਰੇ ਦਾ ਜਿਹੜਾ ਝੂਠ ਵੱਧ ਮਾਰਦਾ ਤੇ ਐਕਟਿੰਗ ਕਰਦਾ। ਸੋ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਇਹੋ ਜਿਹੇ ਕੰਮ ਨਾ ਕਰੀਏ। ਫਾਈਨਲ ਦੀਆਂ ਟੀਮਾਂ Lakhi lehra ਤੇ ਨਾਲ ਜਸਵਿੰਦਰ ਆਸਾ ਬੁੱਟਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।